ਨਮਸਕਾਰ ਦੋਸਤੋ, ਮੈਂ ਅਨਨ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਜ਼ੀਰਾ ਦੇ ਇਤਿਹਾਸ ਦੇ ਕੁਝ ਅੰਸ਼ ਲੈ ਕੇ। ਦੋਸਤੋ, ਸਾਡੀ ਇਹ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅੱਜ ਦੇ ਨੌਜਵਾਨਾਂ ਨੂੰ ਜਿਹੜੇ ਪੁਰਾਣੇ ਇਤਿਹਾਸ ਹੈ ਜ਼ੀਰਾ ਬਾਰੇ, ਉਹਦੀ ਨੌਲੇਜ ਦਿੰਦੇ ਰਹੀਏ ਅਤੇ ਇਸ ਤੋਂ ਇਲਾਵਾ ਜਿਹੜੀਆਂ ਹਸਤੀਆਂ ਨੇ ਆਪਣੀਆਂ ਜ਼ੀਰਾ ਸ਼ਹਿਰ ਦੀਆਂ ਸਿਆਸੀ ਹਸਤੀਆਂ ਔਰ ਸਮਾਜਿਕ ਹਸਤੀਆਂ, ਇਹਨਾਂ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਦਿੰਦੇ ਰਹੀਏ। ਲੇਟੈਸਟ ਸਰਬਜੀਤ ਕੌਰ ਨਗਰ ਕੌਂਸਲ ਜ਼ੀਰਾ ਦੇ ਪ੍ਰਧਾਨ ਬਣੇ ਹਨ। ਆਓ ਜਾਣੀਏ ਉਹਨਾਂ ਦੇ ਇਤਿਹਾਸ ਬਾਰੇ ਅਤੇ ਗੁਰੂ ਪਰਿਵਾਰ ਦੇ ਇਤਿਹਾਸ ਬਾਰੇ। ਦੋਸਤੋ, ਜ਼ੀਰਾ ਦੇ ਇਤਿਹਾਸ ਤੋਂ ਜ਼ੀਰਾ ਦਾ ਗੁਰੂ ਪਰਿਵਾਰ ਮੰਨਿਆ ਪਰਿਵਾਰ ਹੈ। ਦੋਸਤੋ, ਜ਼ੀਰਾ ਦੀ ਜਿਹੜੀ ਮੌਜੂਦਾ ਨਗਰ ਕੌਂਸਲ ਪ੍ਰਧਾਨ ਸਰਬਜੀਤ ਕੌਰ ਜੇਕਰ ਅੱਜ ਫੇਰ ਦੂਜੀ ਵਾਰ ਪ੍ਰਧਾਨਗੀ ਦੇ ਅਹੁਦੇ ਤੇ ਬੈਠੀ ਹੈ ਤਾਂ ਉਹਨਾਂ ਪਿੱਛੇ ਉਹਨਾਂ ਦੇ ਸਹੁਰੇ ਪਰਿਵਾਰ ਗੁਰੂ ਪਰਿਵਾਰ ਦਾ ਇੱਕ ਬਹੁਤ ਵੱਡਾ ਸਿਆਸੀ ਸਫ਼ਰ ਤੇ ਵੱਡਾ ਸੰਘਰਸ਼ ਸ਼ਾਮਲ ਸ਼ਾਮਲ ਹੈ ਸ਼ਾਮਲ ਹੈ। ਦੋਸਤੋ, ਇਸ ਸਮੇਂ ਸਰਬਜੀਤ ਕੌਰ ਜੋ ਕਿ ਪ੍ਰਧਾਨ ਹੈ, ਜੋ ਕਿ ਗੁਰਦਿਆਲ ਸਿੰਘ ਗੁਰੂ ਜੋ ਕਿ ਉਸ ਦਾ ਸਹੁਰਾ ਤੇ ਉਸ ਦੇ ਸੁਪੁੱਤਰ ਗੁਰਪ੍ਰੀਤ ਜੱਜ ਦੀ ਘਰਵਾਲੀ ਹੈ ਤੇ ਸੋਹਨ ਦੇਵੀ ਜੋ ਕਿ ਉਸ ਦੀ ਸੱਸ ਲੰਬੇ ਸਮੇਂ ਤੋਂ ਮਹੱਲਾ ਕੰਬੋਹ ਦੇ ਖੇਤਰ 'ਚ, ਏਰੀਏ 'ਚ ਲਗਾਤਾਰ ਐਮਸੀ ਦੀ ਉਮੀਦਵਾਰ ਰਹੀ ਹੈ। ਇਹ ਤਾਂ ਹੋਇਆ ਗੁਰੂ ਪਰਿਵਾਰ ਦਾ ਛੋਟਾ ਜਿਹਾ ਇਤਿਹਾਸ ਦਾ ਵਰਣਨ। ਦੋਸਤੋ, ਆਓ ਹੁਣ ਜਾਣਦੇ ਹਾਂ ਸਿਆਸੀ ਨਜ਼ਰਾਂ ਤੋਂ ਇਸ ਪਰਿਵਾਰ ਨਾਲ ਕੀ ਬੀਤਿਆ। ਇਹ ਪਰਿਵਾਰ ਇਤਿਹਾਸ ਵਿੱਚ ਪਹਿਲਾਂ ਅਕਾਲੀ ਪਰਿਵਾਰ ਵਿਧਾਇਕ ਸਵਰਗੀ ਹਰੀ ਸਿੰਘ ਜੀਰਾ ਨਾਲ ਜੁੜਿਆ ਸੀ ਤੇ ਮਾਤਾ ਸੋਹਣ ਦੇਵੀ ਅਕਾਲੀ ਦਲ ਵਜੋਂ ਉਮੀਦਵਾਰ ਵਜੋਂ ਉਮੀਦਵਾਰ ਨਿਯੁਕਤ ਹੁੰਦੀ ਸੀ। ਪਰ ਅਚਾਨਕ ਦੋਸਤੋ ਸਮੇਂ ਨੇ ਕਰਵਟ ਬਦਲੀ। ਅਕਾਲੀ ਦਲ ਦੀ ਰਹਿਨੁਮਾਈ ਕਰ ਰਹੇ ਸਾਬਕਾ ਮੰਤਰੀ ਹਰੀ ਸਿੰਘ ਜੀਰਾ ਦੇ ਸੁਪੁੱਤਰ ਅਵਤਾਰ ਸਿੰਘ ਜੀਰਾ ਦੇ ਨਾਲ ਮਨ ਮੁਟਾਵ ਦੇ ਚੱਲਦਿਆਂ ਇਹ ਪਰਿਵਾਰ ਸਦਾ ਲਈ ਅਕਾਲੀ ਦਲ ਨੂੰ ਵਿਛੋੜਾ ਦੇ ਕੇ ਆਪਣਾ ਸਿਆਸਤ ਦਾ ਦਾ ਵਜੂਦ ਕਾਇਮ ਕਰਨ ਲੱਗ ਪਿਆ।
ਜਿਸ ਦੇ ਚੱਲਦਿਆਂ ਬਾਲਟੀ ਦੇ ਚੋਣ ਨਿਸ਼ਾਨ ਤੇ ਬਾਲਟੀ ਦੇ ਚੋਣ ਨਿਸ਼ਾਨ ਤੇ ਪਹਿਲੀ ਵਾਰ ਗੁਰੂ ਪਰਿਵਾਰ ਨੇ ਆਪਣੀ ਨੂੰਹ ਸਰਬਜੀਤ ਕੌਰ ਨੂੰ ਨਗਰ ਕੌਂਸਲ ਦੀਆਂ ਚੋਣਾਂ ਦੇ ਮੈਦਾਨ 'ਚ ਉਤਾਰਿਆ। ਦੋਸਤੋ, ਉਸ ਸਮੇਂ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਆਏ ਗੁਰਪ੍ਰੀਤ ਸਿੰਘ ਜ਼ੀਰਾ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਰਹੇ ਹਨ, ਉਹ ਵੀ ਉਹਨਾਂ ਦੇ ਨਾਲ ਜੁੜੇ। ਤਾਂ ਸਾਲ ਦੋ ਹਜ਼ਾਰ ਪੰਦਰਾਂ 'ਚ ਦੋਸਤੋ ਸਰਬਜੀਤ ਕੌਰ ਦੀ ਜਿੱਤ ਤਾਂ ਹੋਈ, ਪਰ ਗੁਰੂ ਪਰਿਵਾਰ ਦਾ ਨਗਰ ਕੌਂਸਲ ਜ਼ੀਰਾ ਦੀ ਪ੍ਰਧਾਨ ਬਣਨ ਦਾ ਸੁਪਨਾ ਸਾਕਾਰ ਨਹੀਂ ਹੋ ਸਕਿਆ। ਕਾਰਨ ਇਹ ਸੀ ਦੋਸਤੋ, ਸੁਪਨਾ ਸਾਕਾਰ ਕਿਉਂ ਨਹੀਂ ਹੋਇਆ? ਕਿਉਂਕਿ ਚਾਰ ਐਮਸੀਆਂ ਦਾ ਹੀ ਉਹਨਾਂ ਨੂੰ ਸਮਰਥਨ ਹਾਸਲ ਸੀ। ਇਸ ਕਰਕੇ ਹੋਰ ਐਮਸੀਆਂ ਦਾ ਨਾ ਜੁੜਨਾ ਅਤੇ ਉਸ ਤੋਂ ਇਲਾਵਾ ਅਕਾਲੀ ਦਲ ਦੇ ਉਸ ਸਮੇਂ ਜੋ ਪਿਆਰਾ ਸਿੰਘ ਢਿੱਲੋਂ ਨੂੰ ਆਪਣਾ ਪ੍ਰਧਾਨ ਨਿਯੁਕਤ ਕਰ ਦਿੱਤਾ, ਜੋ ਕਿ ਮੈਜੋਰਟੀ ਦੇ ਵਿੱਚ ਸੀ ਤੇ ਜੇ ਸਰਕਾਰ ਜੀ ਅਕਾਲੀ ਦਲ ਦੀ ਸੀ, ਤਾਂ ਉਸ ਸਮੇਂ ਢਾਈ ਸਾਲ ਤੱਕ ਪ੍ਰਧਾਨਗੀ ਦੇ ਅਹੁਦੇ ਤੇ ਪਿਆਰਾ ਸਿੰਘ ਢਿੱਲੋਂ ਜਿਹੜੀ ਹੈ ਆਪਣੀ ਸੇਵਾ ਨਿਭਾਉਂਦੇ ਰਹੇ। ਦੋਸਤੋ, ਇਸ ਪਰਿਵਾਰ ਨੇ ਕਦੇ ਸਿਆਸਤ ਦੇ ਮੈਦਾਨ ਵਿੱਚ ਹਾਰ ਨਹੀਂ ਮੰਨੀ। ਹਾਲਾਂਕਿ ਨਗਰ ਕੌਂਸਲ ਦੇ ਵਿਰੋਧੀ ਪਾਰਟੀ ਵਜੋਂ ਉਹ ਬੈਠੇ ਰਹੇ ਉਸ ਸਮੇਂ, ਪਰ ਹੌਲੀ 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 ਉਹਨਾਂ ਦਾ ਜੁੜਾਵ ਜਿਹੜਾ ਹੈ ਇੰਦਰਜੀਤ ਸਿੰਘ ਜ਼ੀਰਾ ਗੁੱਟ ਦੇ ਨਾਲ ਹੋ ਗਿਆ, ਜੋ ਕਿ ਕਾਂਗਰਸੀ ਸਾਬਕਾ ਮੰਤਰੀ, ਅਤੇ ਉਹਨਾਂ ਦੇ ਨਾਲ ਜਦੋਂ ਸੰਪਰਕ ਵਿੱਚ ਆਏ ਤਾਂ ਫਿਰ ਦੋ ਹਜ਼ਾਰ ਦੋਸਤੋ ਨਗਰ ਕੌਂਸਲ ਦੀਆਂ ਸਤਾਰਾਂ ਦੇ ਵਿੱਚ ਚੋਣਾਂ ਦੀ ਉਹ ਕੜੀ ਆ ਗਈ ਜਦੋਂ ਇਹਨਾਂ ਦੇ ਸੁਪਨੇ ਸਾਕਾਰ ਹੋਏ। ਉਸ ਸਮੇਂ ਸਾਬਕਾ ਵਿਧਾਇਕ, ਇਸ ਸਮੇਂ ਜੋ ਸਾਬਕਾ ਵਿਧਾਇਕ ਨੇ ਕੁਲਵੀਰ ਜ਼ੀਰਾ ਤੇ ਇੰਦਰਜੀਤ ਸਿੰਘ ਜ਼ੀਰਾ ਦੀ ਰਹਿਨਮਾਈ ਦੇ ਚੱਲਦਿਆਂ ਸਰਪ੍ਰਸਤੀ ਹੇਠ ਉਹਨਾਂ ਨੂੰ ਸਰਬਜੀਤ ਕੌਰ ਨੂੰ ਨਗਰ ਕੌਂਸਲ ਜ਼ੀਰਾ ਦੀ ਪ੍ਰਧਾਨਗੀ ਦਾ ਅਹੁਦਾ ਮਿਲਿਆ, ਯਾਨੀ ਪਹਿਲੀ ਵਾਰ ਉਹਨਾਂ ਨੂੰ ਪ੍ਰਧਾਨਗੀ ਜਿਹੜੀ ਹੈ ਨਸੀਬ ਹੋਈ। ਤਾਂ ਉਹਨਾਂ ਆਪਣੇ ਕਾਰਜਕਾਲ ਦੌਰਾਨ ਜ਼ੀਰਾ ਵਿੱਚ ਵਿੱਚ ਕੂੜਿਆਂ ਦੀ ਰੇਹੜੀ 'ਚ ਘਰੋਂ ਕੂੜਾ ਲਿਆਉਣ ਦੀ ਇੱਕ ਰਵਾਇਤ ਨੂੰ ਸ਼ੁਰੂ ਕੀਤਾ ਦੋਸਤੋ, ਅਤੇ ਸਵੱਛਤਾ ਤਹਿਤ ਪਹਿਲੀ ਵਾਰ ਸਾਫ਼ ਸ਼ਹਿਰ ਦਾ ਸੁਪਨਾ ਲੋਕਾਂ ਨੂੰ ਦੇਖਣ ਨੂੰ ਮਿਲਿਆ, ਜ਼ੀਰਾ ਨਿਵਾਸੀਆਂ ਨੂੰ ਇਹ ਦੇਖਣ ਨੂੰ ਮਿਲਿਆ। ਦੋਸਤੋ, ਇਹ ਪ੍ਰਧਾਨਗੀ ਦਾ ਸਮਾਂ ਕਰੀਬ ਢਾਈ ਸਾਲ ਤੱਕ ਚੱਲਿਆ ਤੇ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਜ਼ੀਰਾ ਪਰਿਵਾਰ, ਇੰਦਰਜੀਤ ਸਿੰਘ ਪਰਿਵਾਰ ਨੇ ਨਗਰ ਕੌਂਸਲ ਦੀ ਪ੍ਰਧਾਨਗੀ ਦਾ ਜ਼ਿੰਮਾ ਡਾਕਟਰ ਰਛਪਾਲ ਨੂੰ ਦੇ ਦਿੱਤਾ। ਜਿਵੇਂ ਚੱਲਦਿਆਂ ਹੌਲੀ ਹੌਲੀ ਇਹਨਾਂ ਦਾ ਆਪਸ ਦੇ ਵਿੱਚ ਮਨ ਮੁਟਾਵ ਵੀ ਚੱਲਦਾ ਰਿਹਾ ਔਰ ਇਹ ਢਾਈ ਸਾਲ ਉਹਨਾਂ ਨੇ ਕਿਵੇਂ ਗੁਜ਼ਾਰੇ ਹੋਣਗੇ, ਇਹ ਤੁਸੀਂ ਅਨੁਮਾਨ ਲਗਾ ਸਕਦੇ ਹੋ। ਦੋਸਤੋ, ਸਾਲ ਦੋ ਹਜ਼ਾਰ ਬਾਈ ਚ ਫਿਰ ਨਗਰ ਕੌਂਸਲ ਜ਼ੀਰਾ ਦੀਆਂ ਦੋਸਤੋ ਚੋਣਾਂ ਆਈਆਂ ਤਾਂ ਕੁਲਵੀਰ ਜ਼ੀਰਾ ਨੇ ਡੇਢ ਸੌ ਰੁਪਏ ਵਿੱਚ ਐਮਸੀ ਬਣਾਉਣ ਦੇ ਆਪਦੇ ਵਾਅਦੇ ਨੂੰ ਪੂਰੇ ਕਰਦਿਆਂ ਸਰਬਜੀਤ ਕੌਰ ਨੂੰ ਵੀ ਐਮਸੀ ਨਿਯੁਕਤ ਕੀਤਾ ਉਹਨਾਂ ਦੇ ਹੀ ਵਾਰਡ ਦੇ ਵਿੱਚੋਂ, ਤੇ ਫਿਰ ਮੁਹੱਲਾ ਕੰਬੋ ਵਾਰਡ ਵਿੱਚੋਂ ਹੀ ਸਿੱਧਾ ਉਹ ਉਸ ਦੀ ਸਿੱਧੀ ਭਰਤੀ, ਡਾਇਰੈਕਟ ਭਰਤੀ ਹੋਈ ਦੋਸਤੋ। ਤੇ ਸਾਲ ਦੋ ਹਜ਼ਾਰ ਬਾਈ ਤੋਂ ਸਾਲ ਦੋ ਹਜ਼ਾਰ ਚੌਵੀ ਤੱਕ ਇਹ ਸਮਾਂ ਲੰਘਦਾ ਗਿਆ, ਲੰਘਦਾ ਗਿਆ। ਇਹ ਪਰਿਵਾਰ ਦੀਆਂ ਨਿਗਾਹਾਂ ਫਿਰ ਨਗਰ ਕੌਂਸਲ ਜ਼ੀਰਾ ਦੀਆਂ ਪ੍ਰਧਾਨਗੀ ਤੇ ਸੀ, ਪਰ ਇਸ ਪਰਿਵਾਰ ਨੂੰ ਫਿਰ ਜ਼ੀਰਾ ਸ਼ਹਿਰ ਦੀ ਪ੍ਰਧਾਨਗੀ ਤੇ ਲੋਕਾਂ ਦੀ ਸੇਵਾ ਲਈ ਤੜਪਦੇ ਦੇਖਿਆ ਗਿਆ। ਡਾਕਟਰ ਰਛਪਾਲ ਦੇ ਪ੍ਰਧਾਨ ਦੇ ਰਹਿੰਦਿਆਂ ਕੋਈ ਸੇਵਾ ਨਾ ਮਿਲਣ ਤੇ ਸਾਬਕਾ ਵਿਧਾਇਕ ਕੁਲਵੀਰ ਜ਼ੀਰਾ ਤੇ ਜ਼ੀਰਾ ਪਰਿਵਾਰ ਨਾਲ ਦੂਰੀਆਂ ਵਧਣੀਆਂ ਸ਼ੁਰੂ ਹੋ ਗਈਆਂ ਦੋਸਤੋ, ਮਨ ਮੁਟਾਵ ਵਧਣੇ ਸ਼ੁਰੂ ਹੋਏ। ਤਾਂ ਸਾਲ ਦੋ ਹਜ਼ਾਰ ਚੌਵੀ 'ਚ ਗੁਰੂ ਪਰਿਵਾਰ ਨੇ ਲੋਕਾਂ ਦੀ ਸੇਵਾ ਤੇ ਪ੍ਰਧਾਨਗੀ ਖਾਤਰ ਆਮ ਆਦਮੀ ਪਾਰਟੀ ਵਿਧਾਇਕ ਨਰੇਸ਼ ਕਟਾਰੀਆ ਦਾ ਦਾਮਨ ਫੜ ਲਿਆ ਦੋਸਤੋ, ਜਿਸ ਦੇ ਚੱਲਦਿਆਂ ਮੌਜੂਦਾ ਸਮੇਂ ਤੇ ਨੌ ਐਮਸੀਆਂ ਦੇ ਸਮਰਥਨ ਨਾਲ, ਹੁਣ ਕਹਿੰਦੇ ਆ ਦਸ ਐਮਸੀਆਂ ਦੇ ਸਮਰਥਨ ਨਾਲ ਇਸ ਨੂੰ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦੀ ਆਪਣਾ ਸਰਪ੍ਰਸਤੀ ਹੇਠ ਜਿਹੜਾ ਹੈ ਨਗਰ ਕੌਂਸਲ ਦੀ ਪ੍ਰਧਾਨਗੀ ਦਾ ਮੌਕਾ ਮਿਲਿਆ ਹੈ। ਇਸ ਨਾਲ ਇੱਕ ਤੀਰ ਤੇ ਦੋ ਸ਼ਿਕਾਰ ਹੋਏ। ਵਿਧਾਇਕ ਨਰੇਸ਼ ਕਟਾਰੀਆ ਦਾ ਜਿਹੜਾ ਸਿਆਸੀ ਬੋਝ ਘੱਟ ਕੀਤਾ, ਕਿਉਂਕਿ ਬਹੁਤ ਸਾਰੇ ਮੀਡੀਆ ਦੇ ਲੋਕ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦਾ ਰਾਜ ਤਾਂ ਆਇਆ ਹੈ ਕਿ ਨਗਰ ਕੌਂਸਲ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਿਉਂ ਨਹੀਂ? ਤਾਂ ਉਸ ਦਾ ਵਿਧਾਇਕ ਨਰੇਸ਼ ਕਟਾਰੀਆ ਦਾ ਜਿਹੜਾ ਵੀ ਹੈ ਸਿਆਸੀ ਬੋਝ ਇਸ ਪਰਿਵਾਰ ਨੇ ਘੱਟ ਕੀਤਾ ਤੇ ਆਪ ਵੀ ਪ੍ਰਧਾਨਗੀ ਦਾ ਜਿਹੜਾ ਸੁਪਨਾ ਸਾਕਾਰ ਕੀਤਾ। ਪ੍ਰਧਾਨ ਬਣਨ ਤੋਂ ਬਾਅਦ ਦੋਸਤੋ ਹੁਣ ਸਥਿਤੀ ਇਹ ਚੱਲ ਰਹੀ ਹੈ ਕਿ ਉਹਨਾਂ ਦੇ ਵਿਰੋਧੀ ਹੁਣ ਇਸ ਟਾਈਮ ਜਿਹੜੇ ਨੇ, ਹੁਣ ਖਾਸ ਕਰਕੇ ਕੁਲਵੀਰ ਜ਼ੀਰਾ ਜਿਹੜਾ ਹੈ ਪਰਿਵਾਰ, ਉਹ ਹੁਣ ਮੰਨਣ ਮੰਨਣ ਲੱਗ ਪਿਆ ਹੈ ਕਿ ਜਿਹੜਾ ਜੋੜ ਤੋੜ ਵਾਲੀ ਰਾਜਨੀਤੀ ਹੈ ਜਿਹੜੀ ਇਹ ਪਰਿਵਾਰ ਦੇ ਵਿੱਚ ਹੈ, ਤਾਂ ਉਹ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਾਂਗੇ ਕਿ ਇਹ ਸਿਆਸਤ ਕਿਸ ਊਠ ਕੂਟ ਕਿਸ ਕਰਵਟ ਲੈਂਦਾ ਹੈ ਫਿਰ, ਕਿਉਂਕਿ ਹਲੇ ਢਾਈ ਸਾਲ ਜਿਹੜਾ ਡੇਢ ਸਾਲ ਨਗਰ ਕੌਂਸਲ ਦੇ ਚੋਣਾਂ ਨੂੰ ਪਿਆ ਹੈ ਔਰ ਇਲੈਕਸ਼ਨ ਵੀ ਹੋਣਗੇ ਦੋਸਤੋ, ਤੇ ਕੈਂਡੀਡੇਟ ਵੀ ਖੜੇ ਹੋਣਗੇ ਤੇ ਇਹ ਪਰਿਵਾਰ ਵੀ ਖੜਾ ਹੋਊਗਾ, ਔਰ ਕਿਉਂਕਿ ਇਸ ਪਰਿਵਾਰ ਦਾ ਵੀ ਕਾਫੀ ਹੋਲਡ ਹੈ ਆਪਣੇ ਮੁਹੱਲਾ ਕੰਬੋਹ ਦੇ ਵਿੱਚ। ਤਾਂ ਦੋਸਤੋ ਮੌਜੂਦਾ ਸਮੇਂ ਕੁਲਵੀਰ ਜ਼ੀਰਾ ਤੇ ਜ਼ੀਰਾ ਪਰਿਵਾਰ ਜੋ ਕਿ ਇਸ ਟਾਈਮ ਤਣਾਅ ਦੇ ਵਿੱਚੋਂ ਨਿਕਲ ਰਿਹਾ ਹੈ, ਉਹਨਾਂ ਨੂੰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਦਾ ਜਾਂ ਜਾਂ ਪਤਾ ਲੱਗ ਰਿਹਾ ਹੈ ਔਰ ਨਿੱਕੀ ਨਿੱਕੀ ਚੀਜ਼ ਜਿਹੜੀ ਹੈ ਨੋਟ ਕਰ ਰਹੇ ਹਨ। ਤਾਂ ਲੇਕਿਨ ਇਸ ਜਿਹੜੀ ਹੈ ਸਰਬਜੀਤ ਕੌਰ ਦੇ ਪ੍ਰਧਾਨ ਬਣਨ ਨਾਲ ਜਿੱਥੇ ਵਿਧਾਇਕ ਨਰੇਸ਼ ਕਟਾਰੀਆ ਜਿਹੜਾ ਹੈ ਉਹਦਾ ਬੇਸ ਬਣਿਆ ਹੈ ਆਮ ਆਦਮੀ ਪਾਰਟੀ ਦਾ ਜ਼ੀਰਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਢਾਈ ਸਾਲ ਦੇ ਰਾਜ ਤੋਂ ਬਾਅਦ, ਉੱਥੇ ਹੀ ਜਿਹੜਾ ਹੈ ਕੁਲਵੀਰ ਜ਼ੀਰਾ ਦਾ ਜਿਹੜਾ ਹੈ ਰੁਤਬਾ ਥੋੜਾ ਜਿਹਾ ਫਰਕ ਗੁਰੂ ਪਰਿਵਾਰ ਨੇ ਪਾਇਆ ਹੈ, ਇਹ ਮੰਨਣਾ ਹੀ ਪਵੇਗਾ, ਮੇਰਾ ਇਹ ਮੰਨਣਾ ਹੈ। ਧੰਨਵਾਦ ਸਹਿਤ ਅਨੰਨ।